ਤਿੰਨ ਸਾਲ ਪਹਿਲਾਂ ਲੋਕਾਂ ਨੇ ਸਾਡੇ ਨਾਲ ਹੀ ਸਵਾਲ ਕੀਤਾ ਸੀ ਕਿ ਅਸੀਂ ਵੋਟਾਂ ਤਾਂ ਪਾ ਦੇਵਾਂਗੇ, ਪਰ ਸਾਨੂੰ ਨਜ਼ਰ ਵੀ ਆ ਜਾਓ, ਸਾਡੀ ਡਿਵੈਲਪਮੈਂਟ ਵੀ ਕਰਾ ਦਿਓ। ਉਹੀ ਰੋਡ ਹੈ ਜਿੱਥੇ ਲੋਕ ਕਹਿੰਦੇ ਸੀ ਇੱਥੇ ਕੁਝ ਵੀ ਨਹੀਂ ਹੋਣਾ, ਕਿਤੇ ਦੋ ਫੁੱਟ ਸੀ, ਕਿਤੇ ਚਾਰ ਫੁੱਟ ਸੀ, ਕਿਤੇ ਦਸ ਫੁੱਟ ਸੀ, ਕਿਤੇ ਅੱਠ ਫੁੱਟ ਸੀ। ਅੱਜ ਰੋਡ ਬਣਨ ਜਾ ਰਹੀ ਹੈ। ਉਹ ਜਿਹੜੇ ਸਾਥੀ ਸੜਕਾਂ ਤੇ ਖੜ੍ਹ ਕੇ ਬੋਲਦੇ ਸੀ, ਉਹਨਾਂ ਨੂੰ ਇਹ ਕਹਿਣਾ ਕਿ ਹੁਣ ਆ ਕੇ ਇੱਥੇ ਆ ਕੇ ਦੱਸੋ ਵੀ ਸੜਕ ਬਣ ਗਈ ਕਿ ਨਹੀਂ ਬਣ ਗਈ।
ਵਿਰੋਧੀ ਇਹ ਵੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਨੇ ਇੱਕੋ ਹੀ ਪ੍ਰੋਜੈਕਟ ਦੇ ਬਾਰ-ਬਾਰ ਉਦਘਾਟਨ ਕੀਤੇ ਜਾ ਰਹੇ।
ਦੇਖੋ ਮੇਰੀ ਗੱਲ ਸੁਣੋ, ਜੇ ਉਹਨਾਂ ਕੋਲ ਖੁਸ਼ੀ ਨਹੀਂ ਸਹਾਰੀ ਜਾ ਰਹੀ, ਮੇਰਾ ਕਸੂਰ ਥੋੜ੍ਹਾ।
ਕਹਿੰਦੇ ਨੇ ਇਹ ਉਹੀ ਜਿਹੜੇ ਤੰਜ ਕੱਸਦੇ ਸੀਗੇ, ਹੁਣ ਉਹਨਾਂ ਦੇ ਰਾਜ ਦੇ ਵਿੱਚ ਡਬਲ ਤੇ ਟ੍ਰਿਪਲ ਜਿਹੜੇ ਨੇ ਨੀਂਹ ਪੱਥਰ ਰੱਖੇ ਜਾ ਰਹੇ ਨੇ।
ਮੈਂ ਨਹੀਂ ਪੱਥਰ ਹੋਰ ਰੱਖਣੇ ਆ, ਮੈਂ ਪੱਥਰ ਵੀ ਲਾਉਣੇ ਆ। ਮੈਂ ਤੁਹਾਡੇ ਕੋਲ ਪੱਥਰ ਲਾ ਕੇ ਛੱਡੇ ਨਹੀਂ, ਮੈਂ ਪੱਥਰ ਲਾ ਕੇ ਡਿਵੈਲਪਮੈਂਟ ਕੀਤੀ ਹੈ। ਜੇ ਪਿਛਲੇ ਵਜ਼ੀਰ ਜਿਹੜੇ ਸੈਂਟਰ ਦੇ ਇੱਥੇ ਮਤਲਬ ਉਦਘਾਟਨ ਕਰਕੇ ਗਏ ਆ ਅੱਜ ਤੋਂ ਅੱਠ ਸਾਲ ਪਹਿਲਾਂ, ਸੱਤ ਸਾਲ ਪਹਿਲਾਂ, ਛੇ ਸਾਲ ਪਹਿਲਾਂ, ਉਹਨਾਂ ਦੇ ਪੱਥਰ ਲੱਗੇ ਹੋਏ ਆ, ਕਰੋੜਾਂ ਦੇ ਉੱਤੇ ਅਮਾਉਂਟ ਲਿਖੀ ਹੈ ਕਰੋੜਾਂ ਦੀ। ਜੇ ਇੱਕ ਰੁਪਈਆ ਵੀ ਲੱਗਿਆ ਹੋਊਗਾ ਤੇ ਆਪਾਂ ਸਿਆਸਤ ਛੱਡ ਕੇ ਪਾਸੇ ਹੋ ਜਾਵਾਂਗੇ। ਉਹਨਾਂ ਨੂੰ ਸਿਰਫ ਇੱਕ ਬਹਾਨਾ ਜੀ, ਮੈਂ ਹਾਊਸ 'ਚ ਬੈਠਦਾ ਜੀ, ਮੈਂ ਡੇਲੀ ਹਾਊਸ ਅਟੈਂਡ ਕਰਦਾ। ਹਾਊਸ ਵਿੱਚ ਹੁੰਦਾ ਕੀ ਆ, ਆਉਂਦੇ ਆ ਦਸ ਮਿੰਟ, ਬਾਰਾਂ ਮਿੰਟ, ਤੇਰ੍ਹਵਾਂ ਮਿੰਟ ਹੀ ਲਾਉਂਦੇ, ਕੋਈ ਨਾ ਕੋਈ ਬਹਾਨਾ ਮਾਰ ਕੇ ਬਾਹਰ ਚੜਦਾ ਕਰ, ਕਿਉਂਕਿ ਉਹਨਾਂ ਕੋਲ ਫੇਸ ਕਰਨ ਦੀ ਤਾਕਤ ਹੀ ਨਹੀਂ ਹੈ। ਅੱਜ ਸਾਡਾ ਹਾਊਸ ਦੇ ਵਿੱਚ ਬਜਟ ਪਾਸ ਹੋਇਆ, ਕੀ ਵਿਰੋਧੀ ਪਾਰਟੀ ਦਾ ਹੱਕ ਨਹੀਂ ਬਣਦਾ ਬਜਟ ਦੇ ਵਿੱਚ ਕਟਾਸ ਕਰਨ, ਬਜਟ 'ਚ ਬੋਲਣ, ਸਾਡੇ ਨੁਕਸ ਕੱਢਣ? ਕੋਈ ਨੁਕਸ ਕੱਢਿਆ? ਇੱਕ ਨੁਕਸ ਕੱਢਣ, ਬਜਟ ਤੇ ਬਹਿਸ ਕਰਨ। ਕੱਲ੍ਹ ਸਾਰਾ ਦਿਨ ਬਹਿਸ ਵਾਸਤੇ ਸੀਗਾ, ਬਹਿਸ ਕਰਨ ਆਏ, ਬਚ ਗਏ।
ਰਵਨੀਤ ਬਿੱਟੂ ਕਹਿੰਦੇ ਨੇ ਕਿ ਜਿਹੜਾ ਭਾਂਡਾ ਖਾਲੀ ਹੁੰਦਾ ਉਹ ਜ਼ਿਆਦਾ ਖੜਕਦਾ, ਉਹਨੇ ਕਟਾਕਸ਼ ਕੀਤਾ।
ਸਾਡਾ ਤਾਂ ਭਾਂਡਾ ਭਰਿਆ ਹੋਇਆ, ਉਹ ਛਲਕ ਰਿਹਾ।
ਲੁਧਿਆਣਾ ਨੋਰਥ ਦੀਆਂ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਵਾਉਣ ਵਾਸਤੇ ਮਦਨ ਲਾਲ ਬੱਗਾ ਵੱਲੋਂ ਜਿੱਥੇ ਨਵੀਆਂ ਸੜਕਾਂ ਬਣਾਈਆਂ ਜਾ ਰਹੀਆਂ, ਉੱਥੇ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਵਾਉਣ ਵਾਸਤੇ ਕਈ ਹੋਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ। ਲੁਧਿਆਣਾ ਦੇ ਬੁੱਢੇ ਨਾਲੇ ਦੇ ਦੂਜੀ ਸਾਈਡ ਦੀ ਸੜਕ ਨੂੰ ਲੈ ਕੇ ਲਗਾਤਾਰ ਜਿਹੜਾ ਵਾ ਪ੍ਰੋਜੈਕਟ ਚੱਲਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੀ ਸਾਈਡ ਦੀ ਜਿਹੜੀ ਹੈ ਸੜਕ ਬਣਾਉਣ ਦੇ ਕੰਮ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਾਈਡ ਤੋਂ ਸੜਕ ਕਾਫੀ ਸਾਲਾਂ ਤੋਂ ਚੱਲ ਰਹੀ ਸੀ, ਪਰ ਦੂਜੇ ਸਾਈਡ ਤੇ ਜਿਹੜਾ ਵਾ ਇੰਕਰੋਚਮੈਂਟ ਨੂੰ ਹਟਾ ਕੇ ਇਹ ਸੜਕ ਨਵੀਂ ਬਣਾਈ ਗਈ ਹੈ, ਜਿਸ ਦਾ ਅੱਜ ਐਮਐਲਏ ਮਦਨ ਲਾਲ ਬੱਗਾ ਅਤੇ ਲੁਧਿਆਣਾ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਵੱਲੋਂ ਉਦਘਾਟਨ ਕੀਤਾ ਗਿਆ। ਤਾਂ ਸਾਡੇ ਨਾਲ ਮੌਜੂਦ ਨੇ ਮਦਨ ਲਾਲ ਬੱਗਾ ਜੀ। ਬੱਗਾ ਜੀ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਨੋਰਥ ਦੀ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਵੱਡੇ ਕਦਮ ਚੁੱਕੇ ਜਾ ਰਹੇ ਨੇ, ਅੱਜ ਇਹ ਸੜਕ ਦਾ ਉਦਘਾਟਨ ਕੀਤਾ ਵਾ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਜਿਸ ਆਸ ਉਮੀਦਾਂ ਦੇ ਨਾਲ ਲੋਕਾਂ ਨੇ ਅੱਜ ਤੋਂ ਤਿੰਨ ਸਾਲ ਪਹਿਲਾਂ ਸਰਕਾਰ ਲੈ ਕੇ ਆਏ ਸੀ, ਕਿਉਂਕਿ ਲੋਕ ਰਵਾਇਤੀ ਪਾਰਟੀਆਂ ਤੋਂ ਥੱਕ ਗਏ ਸੀ, ਅੱਕ ਗਏ ਸੀ, ਲੋਕਾਂ ਦੇ ਵਾਅਦੇ, ਜਿਸ ਤਰ੍ਹਾਂ ਮੈਂ ਕਹਿ ਸਕਦਾ ਕਿ ਲੋਕਾਂ ਨੂੰ ਲੋਲੀਪੋਪ ਦੇ ਦੇ ਕੇ ਵੋਟਾਂ ਲੈ ਕੇ ਚਲੇ ਜਾਂਦੇ ਸੀ। ਪਰ ਕਿਤੇ ਨਾ ਕਿਤੇ ਤਿੰਨ ਸਾਲ ਪਹਿਲਾਂ ਲੋਕਾਂ ਨੇ ਸਾਡੇ ਨਾਲ ਹੀ ਸਵਾਲ ਕੀਤਾ ਸੀ ਕਿ ਅਸੀਂ ਵੋਟਾਂ ਤਾਂ ਪਾ ਦੇਵਾਂਗੇ, ਪਰ ਸਾਨੂੰ ਨਜ਼ਰ ਵੀ ਆ ਜਾਓ, ਸਾਡੀ ਡਿਵੈਲਪਮੈਂਟ ਵੀ ਕਰਾ ਦਿਓ। ਪਰ ਅਸੀਂ ਲੋਕਾਂ ਨੂੰ ਜੋ ਵਾਅਦਾ ਕਰਕੇ ਆਏ ਸੀ, ਅੱਜ ਤੋਂ ਤਿੰਨ ਸਾਲ ਪਹਿਲਾਂ ਹੀ ਜਦੋਂ ਸਾਨੂੰ ਲੋਕਾਂ ਨੇ ਇੱਕ ਫਤਵਾ ਦੇ ਕੇ ਵਿਧਾਨ ਸਭਾ ਦੀ ਪੌੜੀਆਂ ਚੜਾਇਆ ਸੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਆਪਣੇ ਹਲਕੇ ਦੀ ਡਿਵੈਲਪਮੈਂਟ ਵਾਸਤੇ ਔਰ ਖਾਸ ਤੌਰ ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਰਹਿਨਮਾਈ 'ਚ, ਸਾਡੇ Arvind kejriwal ਸਾਹਿਬ ਜਿਹੜੇ ਸਾਡੇ Aam Aadmi ਪਾਰਟੀ ਦੇ ਕਨਵੀਨਰ ਨੇ ਕਨਵੀਨਰ ਨੇ ਉਹਨਾਂ ਦੀ ਰਹਿਨਮਾਈ ਦੇ ਵਿੱਚ ਅੱਜ ਪੰਜਾਬ ਤਰੱਕੀਆਂ ਵੱਲ, ਪੰਜਾਬ ਡਿਵੈਲਪਮੈਂਟ ਵੱਲ ਜਾ ਰਿਹਾ। ਔਰ ਉਸ ਦੀ ਲੜੀ ਦੇ ਵਿੱਚ ਅੱਜ ਮੇਰਾ ਹਲਕਾ ਨਾਰਥ ਜਿਹੜਾ, ਮੈਂ ਕਹਿ ਸਕਦਾ ਕਿ ਡਿਵੈਲਪਮੈਂਟ ਵੱਲੋਂ ਨੰਬਰ ਵਨ ਤੇ ਜਾ ਰਿਹਾ। ਔਰ ਸਾਰਾ ਕ੍ਰੈਡਿਟ ਲੋਕਾਂ ਦਾ, ਲੋਕਾਂ ਦਾ ਪਿਆਰ ਸਤਿਕਾਰ, ਲੋਕਾਂ ਦਾ ਆਸ਼ੀਰਵਾਦ। ਇਹ ਉਹੀ ਰੋਡ ਹੈ ਜਿੱਥੇ ਲੋਕ ਕਹਿੰਦੇ ਸੀ ਇੱਥੇ ਕੁਝ ਵੀ ਨਹੀਂ ਹੋਣਾ, ਕਿਤੇ ਦੋ ਫੁੱਟ ਸੀ, ਕਿਤੇ ਚਾਰ ਫੁੱਟ ਸੀ, ਕਿਤੇ ਦਸ ਫੁੱਟ ਸੀ, ਕਿਤੇ ਅੱਠ ਫੁੱਟ ਸੀ। ਅੱਜ ਰੋਡ ਬਣਨ ਜਾ ਰਹੀ ਹੈ। ਅੱਜ ਦੂਸਰਾ ਪਹਾੜ ਹੈ, ਪਹਿਲਾ ਪਹਾੜ ਨਹੀਂ ਦੂਸਰਾ ਪਹਾੜ ਹੈ। ਪਹਿਲਾ ਪਹਾੜ ਅਸੀਂ ਹੈਬੋਵਾਲ ਤੋਂ ਸਟਾਰਟ ਕਰ ਦਿੱਤਾ ਸੀ, ਤਕਰੀਬਨ ਕਾਫੀ ਪੋਰਸ਼ਨ ਸਾਡਾ ਬਣ ਗਿਆ ਹੋਇਆ। ਇਹ ਦੂਸਰਾ ਪਹਾੜ ਹੈ, ਇਹ ਅੱਜ ਦੂਸਰਾ ਪਹਾੜ ਸਟਾਰਟ ਕਰ ਦਿੱਤਾ, ਜਿਹੜਾ ਜਿੱਥੇ ਕਹਿੰਦੇ ਸੀ ਵੀ ਦੋ ਫੁੱਟ ਤੁਰਨ ਨੂੰ ਰਸਤਾ ਹੈ ਨਹੀਂ ਸੀ, ਅੱਜ ਅਸੀਂ ਵੀਹ ਫੁੱਟ ਦੀ ਸੜਕ ਬਣਾਤੀ ਹੈ। ਇਹ ਸਾਰੀ ਇਨਕਰੋਚਮੈਂਟ ਔਰ ਜੋ ਪੋਰਸ਼ਨ ਡੈੱਡ ਪਿਆ ਸੀ, ਉਹਨੂੰ ਅਸੀਂ ਯੂਜ਼ ਲੈ ਕੇ ਤੇ ਅੱਜ ਅਸੀਂ ਸੜਕ ਬਣਾਉਣ ਜਾ ਰਹੇ ਹਾਂ। ਇਹਦੇ ਨਾਲ ਸ਼ਹਿਰ ਦੀ ਟ੍ਰੈਫਿਕ ਨੂੰ ਸਮੱਸਿਆ ਜਿਹੜੀ ਹੈ ਬਹੁਤ ਵੱਡੀ ਹੈ, ਉਹਦਾ ਵੀ ਹੱਲ ਹੋਏਗਾ। ਔਰ ਜਿਹੜੀ ਇੱਕ ਵਨ ਵੇ ਰੋਡ ਚੱਲਦੀ ਸੀ, ਉਹ ਡਬਲ ਰੋਡ ਚਲੇਗੀ, ਇੱਕ ਪਾਸੇ ਆਉਣ ਵਾਸਤੇ, ਇੱਕ ਪਾਸੇ ਜਾਣ ਵਾਸਤੇ। ਔਰ ਜੇ ਜਿਹੜੇ ਲੋਕ ਕਹਿੰਦੇ ਸੀ ਕਿ ਇਹ ਖਾਬ ਦੇਖ ਰਹੇ ਆ, ਅੱਜ ਉਹਨਾਂ ਨੂੰ ਮੈਂ ਖਾਬ ਦਿਨੇ ਦਿਖਾ ਰਿਹਾ ਕਿ ਦਿਨੇ ਖਾਬ ਦੇਖੋ, ਜਿਹੜੀਆਂ ਅੱਖਾਂ ਤੇ ਪੱਟੀ ਤੁਸੀਂ ਬੰਨੀ ਹੋ ਪੱਟੀ ਲਾਹ ਦਿਓ ਤੇ ਆ ਕੇ ਦੇਖੋ ਕਿਵੇਂ ਡਿਵੈਲਪਮੈਂਟ ਹੋ ਰਹੀ ਹੈ। ਇਸ ਕਰਕੇ ਮੈਂ ਜ਼ਿਆਦਾ ਕਟਾਸ ਨਹੀਂ ਪੈਣਾ, ਇੰਨਾ ਜ਼ਰੂਰ ਕਹੂੰਗਾ ਡਿਵੈਲਪਮੈਂਟ 'ਚ ਸਾਥ ਦਿਓ। ਉਹ ਜਿਹੜੇ ਸਾਥੀ ਸੜਕਾਂ ਤੇ ਖੜ੍ਹ ਕੇ ਬੋਲਦੇ ਸੀ, ਉਹਨਾਂ ਨੂੰ ਇਹ ਕਹਿਣਾ ਕਿ ਹੁਣ ਆ ਕੇ ਇੱਥੇ ਆ ਕੇ ਦੱਸੋ ਵੀ ਸੜਕ ਬਣ ਗਈ ਕਿ ਨਹੀਂ ਬਣ ਗਈ। ਇੰਨਾ ਕੁਝ ਕਹਿਣ ਦੇ ਬਾਵਜੂਦ ਮੈਂ ਲੋਕਾਂ ਨੂੰ ਮੁਬਾਰਕਬਾਦ ਦਿੰਦਾ। ਆਸ ਹੈ ਕਿ ਇਸੇ ਤਰ੍ਹਾਂ ਹੀ ਲੋਕ ਸਾਡਾ ਸਾਥ ਡਿਵੈਲਪਮੈਂਟ ਦੇਣਗੇ, ਕਿਉਂਕਿ ਲੋਕਾਂ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਕੋਈ ਡਿਕਟੇਟਰਸ਼ਿਪ ਕਰਦੇ ਹਾਂ, ਉਹ ਲੋਕ ਸਾਥ ਨਹੀਂ ਦਿੰਦੇ। ਅੱਜ ਲੋਕ ਸੰਭਾਲ ਵੀ ਕਰਨਗੇ, ਸਾਥ ਵੀ ਦੇਣਗੇ, ਇਹਦਾ ਸੜਕ ਦਾ ਆਨੰਦ ਵੀ ਮਾਣਨਗੇ।
ਤਾਂ ਤੁਸੀਂ ਕਿਹਾ ਸੀਗਾ ਕਿ ਜਦੋਂ ਵੋਟਾਂ ਤੁਸੀਂ ਮੰਗੀਆਂ ਸੀ ਤਾਂ ਲੋਕ ਕਹਿੰਦੇ ਸੀਗੇ ਵੋਟਾਂ ਪਾ ਦਾਂਗੇ, ਨਜ਼ਰ ਵੀ ਆਉਂਗੇ, ਪਰ ਨਜ਼ਰ ਤਾਂ ਤੁਸੀਂ ਆ ਰਹੇ ਹੋ, ਨਾਲ ਵਿਰੋਧੀ ਇਹ ਵੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਨੇ ਇੱਕੋ ਹੀ ਪ੍ਰੋਜੈਕਟ ਦੇ ਬਾਰ-ਬਾਰ ਉਦਘਾਟਨ ਕੀਤੇ ਜਾ ਰਹੇ। ਜਿਵੇਂ ਤੁਸੀਂ ਆਪਣੇ ਸੰਬੋਧਨ ਵਿੱਚ ਵੀ ਕਿਹਾ ਕਿ ਇਹ ਪਾਰਟ ਵਨ ਦਾ, ਇਹ ਪਾਰਟ ਦੂਜਾ, ਕਹਿੰਦੇ ਇੱਕੋ ਹੀ ਪ੍ਰੋਜੈਕਟ ਨੂੰ ਥੋੜ੍ਹੇ ਥੋੜ੍ਹੇ ਟੋਟੇ ਬਣਾ ਕੇ ਉਹਦੇ ਉਦਘਾਟਨ ਹੋ ਰਹੇ ਆ।
ਦੇਖੋ ਮੇਰੀ ਗੱਲ ਸੁਣੋ, ਜੇ ਉਹਨਾਂ ਕੋਲ ਖੁਸ਼ੀ ਨਹੀਂ ਸਾਰੀ ਜਾ ਰਹੀ, ਮੇਰਾ ਕਸੂਰ ਥੋੜ੍ਹਾ। ਇਹ ਲੋਕਾਂ ਨੂੰ ਪੁੱਛੋ ਨਾ ਜਿਹੜੇ ਜਨਤਾ ਖੜੀ ਹੈ, ਜਿਸ ਏਰੀਆ ਦੇ ਵਿੱਚ ਅੱਜ ਸੜਕ ਬਣਨੀ ਹੈ, ਜਿਸ ਲੋਕਾਂ ਦੇ ਘਰਾਂ ਨੂੰ ਇੱਕ ਬੜੀ ਵੱਡੀ ਰਾਹਤ ਮਿਲਣੀ ਹੈ। ਲੋਕਾਂ ਦੇ ਘਰਾਂ 'ਚ ਸੱਪ ਜਾਂਦੇ ਸੀ, ਨਿਓਲੇ ਜਾਂਦੇ ਸੀ, ਚੂਹਿਆਂ ਦੀ ਭਰਮਾਰ ਸੀ, ਅੱਜ ਲੋਕ ਉੱਥੇ ਸੜਕ ਦਾ ਆਨੰਦ ਮਾਣ ਰਹੇ ਨੇ। ਲੋਕਾਂ ਨਾਲ ਗੱਲ ਕਰਨ, ਇਹ ਲੋਕਾਂ ਨੂੰ ਜਵਾਬ ਦੇਣਾ ਪੈਣਾ। ਦੇਖਿਓ ਤੁਹਾਡੇ ਸਾਹਮਣੇ ਹੋਰ ਦੋ ਸਾਲ ਰਹਿ ਗਏ, ਦੋ ਸਾਲ ਲੋਕਾਂ ਜਾਣਗੇ, ਲੋਕਾਂ ਨੂੰ ਜਵਾਬ ਦੇਣਗੇ। ਅੱਜ ਲੋਕ ਅਸਲੀਅਤ ਤੇ ਖੜ੍ਹੇ ਨੇ, ਲੋਕ ਅਸਲੀਅਤ ਦਾ ਸਾਥ ਦੇ ਰਹੇ ਆ। ਆਹ ਕਾਰਪੋਰੇਸ਼ਨ ਵੇਖੀ ਨਹੀਂ, ਲੋਕਾਂ ਨੇ ਦੱਸਿਆ ਨਹੀਂ ਕਾਰਪੋਰੇਸ਼ਨ ਰਿਜ਼ਲਟ ਕੀ ਆਇਆ।
ਰੱਖਿਆ ਨਹੀਂ ਸੁਣ, ਬਾਰਾਂ ਸੀਟਾਂ ਲਈਆਂ, ਕਦੀ ਰਿਜ਼ਲਟ 'ਚ ਨਹੀਂ ਕਦੀ ਆਈਆਂ ਹੋਣੀਆਂ। ਇਹ ਲੋਕਾਂ ਨੇ ਸਿਰਫ ਡਿਵੈਲਪਮੈਂਟ ਨੂੰ ਵੋਟ ਪਾਈ ਹੈ, ਨਾ ਮੇਰੇ ਚਿਹਰੇ ਨੂੰ ਵੋਟ ਪਾਈ ਹੈ, ਲੋਕਾਂ ਨੇ ਡਿਵੈਲਪਮੈਂਟ ਨੂੰ ਵੋਟ ਪਾਈ ਹੈ। ਮੈਂ ਇੱਕੋ ਗੱਲ ਕਰਦਾ, ਡਿਵੈਲਪਮੈਂਟ ਸਾਥ ਦਿਓ। ਜਿਵੇਂ ਕੱਲ੍ਹ ਸਾਡੇ ਮਾਨ ਸਾਹਿਬ ਨੇ ਕਿਹਾ ਹਾਊਸ ਦੇ ਵਿੱਚ ਕਿ ਤੁਹਾਨੂੰ ਡਿਵੈਲਪਮੈਂਟ ਤੇ ਸਾਥ ਦੇਣਾ ਚਾਹੀਦਾ, ਹਾਊਸ 'ਚ ਬਹਿ ਕੇ ਸੁਣੋ, ਸੁਣਾਓ, ਅਸੀਂ ਸੁਣਨ ਨੂੰ ਤਿਆਰ ਹਾਂ। ਜੇ ਤੁਸੀਂ ਹਾਊਸ 'ਚ ਭੱਜੋਗੇ ਤੇ ਫਿਰ ਹੱਲ ਥੋੜ੍ਹਾ ਹੋਣਾ ਪੰਜਾਬ ਦਾ। ਇਸ ਕਰਕੇ ਸਾਡਾ ਸਾਥ ਦੇਣ, ਅਸੀਂ ਡਿਵੈਲਪਮੈਂਟ ਕਰਾ ਰਹੇ ਹਾਂ, ਡਿਵੈਲਪਮੈਂਟ ਦਾ ਆਨੰਦ ਮਾਣਨ। ਮੈਂ ਤਾਂ ਕਹਿੰਦਾ ਮੇਰੇ ਨਾਲ ਆ ਕੇ ਖੜਨ।
ਵਿਰੋਧੀ ਇਹ ਵੀ ਤੰਜ ਕੱਸਦੇ ਨੇ, ਕਹਿੰਦੇ ਨੀਂਹ ਪੱਥਰ ਤੇ ਜਦੋਂ ਤੁਸੀਂ ਵਿਰੋਧੀ ਧਿਰ ਦੇ ਵਿੱਚ ਸੀਗੇ ਬੜੇ ਸਵਾਲ ਚੱਕਦੇ ਸੀਗੇ ਕਿ ਜਿਹੜੇ ਲੀਡਰ ਨੇ ਨੀਂਹ ਨੀਂਹ ਪੱਥਰ ਰੱਖ ਦਿੰਦੇ ਨੇ, ਪਰ ਕਹਿੰਦੇ ਨੇ ਇਹ ਉਹੀ ਜਿਹੜੇ ਤੰਜ ਕੱਸਦੇ ਸੀਗੇ ਹੁਣ ਉਹਨਾਂ ਦੇ ਰਾਜ ਦੇ ਵਿੱਚ ਡਬਲ ਤੇ ਟ੍ਰਿਪਲ ਜਿਹੜੇ ਨੇ ਨੀਂਹ ਪੱਥਰ ਰੱਖੇ ਜਾ ਰਹੇ ਨੇ।
ਮੈਂ ਨਹੀਂ ਪੱਥਰ ਹੋਰ ਰੱਖਣੇ ਆ, ਮੈਂ ਪੱਥਰ ਵੀ ਲਾਉਣੇ ਆ। ਮੈਂ ਤੁਹਾਡੇ ਕੋਲ ਪੱਥਰ ਲਾ ਕੇ ਛੱਡੇ ਨਹੀਂ, ਮੈਂ ਪੱਥਰ ਲਾ ਕੇ ਡਿਵੈਲਪਮੈਂਟ ਕੀਤੀ ਹੈ। ਮੈਂ ਮੈਂ ਪੱਥਰ ਮੈਂ ਪੱਥਰ ਲਾ ਕੇ ਡਿਵੈਲਪਮੈਂਟ ਕੀਤੀ ਹੈ, ਮੈਂ ਪੱਥਰ ਲਾ ਕੇ ਛੱਡੇ ਨਹੀਂ। ਮੈਂ ਹੁਣ ਤੁਹਾਡੇ ਨਾਲ ਚੱਲ ਚੱਲਾਂ ਮੌਕੇ ਤੇ। ਹਾਲੇ ਆ ਤੁਹਾਡੀ ਅਗਲੀਆਂ ਪੁਲੀਆਂ ਦੋ ਨੇ, ਪਿਛਲੀਆਂ ਪੁਲੀਆਂ ਦੋ ਨੇ, ਦੋਨਾਂ ਤੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਦੇ ਪੱਥਰ ਲੱਗੇ ਹੋਏ ਆ, ਸੈਂਟਰ ਦੇ ਵਜ਼ੀਰਾਂ ਦੇ, ਸਾਡੇ ਸੂਬੇ ਦੇ ਮੁੱਖ ਮੰਤਰੀ ਦੇ। ਆਪਾਂ ਚੱਲ ਚੱਲਦੇ ਹਾਂ, ਜੇ ਉੱਥੇ ਇੱਟ ਵੀ ਲੱਗੀ ਹੈ ਮੈਂ ਜ਼ਿੰਮੇਵਾਰ ਹਾਂ। ਜੇ ਪਿਛਲੇ ਵਜ਼ੀਰ ਜਿਹੜੇ ਸੈਂਟਰ ਦੇ ਇੱਥੇ ਉਦਘਾਟਨ ਕਰਕੇ ਗਏ ਆ ਅੱਜ ਤੋਂ ਅੱਠ ਸਾਲ ਪਹਿਲਾਂ, ਸੱਤ ਸਾਲ ਪਹਿਲਾਂ, ਛੇ ਸਾਲ ਪਹਿਲਾਂ, ਉਹਨਾਂ ਦੇ ਪੱਥਰ ਲੱਗੇ ਹੋਏ ਆ, ਕਰੋੜਾਂ ਦੇ ਉੱਤੇ ਅਮਾਉਂਟ ਲਿਖੀ ਹੈ ਕਰੋੜਾਂ ਦੀ। ਜੇ ਇੱਕ ਰੁਪਈਆ ਵੀ ਲੱਗਿਆ ਹੋਊਗਾ ਤੇ ਆਪਾਂ ਸਿਆਸਤ ਛੱਡ ਕੇ ਪਾਸੇ ਹੋ ਜਾਵਾਂਗੇ।
ਵੱਡਾ ਚੈਲੰਜ ਕਰ ਰਹੇ ਹੋ ਤੁਸੀਂ।
ਵੱਡਾ ਨਹੀਂ, ਬਹੁਤ ਵੱਡਾ ਚੈਲੰਜ ਕਰ ਰਿਹਾ ਮੈਂ। ਮੈਂ ਪੱਥਰ ਹੋਰ ਲਾਉਣੇ ਆ ਔਰ ਕੰਮ ਕਰਾਉਣੇ ਆ ਪੱਥਰ ਦੇ ਨਾਲ ਕੰਮ ਹੁੰਦੇ।
ਤਾਂ ਇੱਕ ਵਿਧਾਨ ਸਭਾ ਵਿਧਾਨ ਸਭਾ ਦਾ ਜ਼ਿਕਰ ਕੀਤਾ, ਵਿਧਾਨ ਸਭਾ ਦੇ ਵਿੱਚ ਸੀਚੇਵਾਲ ਮਾਡਲ ਨੂੰ ਲੈ ਕੇ ਕਾਫੀ ਬਹਿਸ ਹੋਈ ਹੈ, ਜਿਸ ਨੂੰ ਲੈ ਕੇ ਪ੍ਰਤਾਪ ਬਾਜਵਾ ਕੋਲ ਮਾਫੀ ਮੰਗਣ ਤੱਕ ਦੀ ਗੱਲ ਕੀਤੀ ਹੈ। ਤਾਂ ਕਿਸ ਤਰ੍ਹਾਂ ਦੇਖਦੇ ਹੋ ਜਦੋਂ ਇਸ ਮਾਡਲ ਨੂੰ ਲੈ ਕੇ ਜਿਹੜਾ ਆਵਾਜ਼ ਚੁੱਕੀ ਜਾਂਦੀ ਹੈ, ਕਿਉਂਕਿ ਸੰਤ ਸੀਚੇਵਾਲ ਉਹੀ ਨੇ ਜਿਹੜੇ ਬੁੱਢੇ ਨਾਲੇ ਦਾ ਪ੍ਰੋਜੈਕਟ ਵੀ ਚਲਾ ਰਹੇ ਨੇ, ਸੀਚੇਵਾਲ ਮਾਡਲ ਨੂੰ ਲੈ ਕੇ ਆਵਾਜ਼ ਚੁੱਕੀ ਜਾ ਰਹੀ ਹੈ, ਤੁਸੀਂ ਵੀ ਜਿਹੜਾ ਬੁੱਢੇ ਨਾਲੇ ਦੇ ਨਾਲ ਦੇ ਏਰੀਏ ਨੂੰ ਪ੍ਰੈਜ਼ੈਂਟ ਕਰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸੰਤ ਸੀਚੇਵਾਲ ਦਾ ਮੈਂ ਸਤਿਕਾਰ ਕਰਦਾ ਕਿਉਂਕਿ ਸਾਡੇ ਸਤਿਕਾਰਯੋਗ ਨੇ, ਉਹਨਾਂ ਨੇ ਸਾਡੀ ਇੱਕ ਹਵਾ ਹਵਾ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਖਾਸ ਤੌਰ ਤੇ ਜਿਹੜਾ ਬੁੱਢੇ ਦਰਿਆ ਦੀ ਤੁਸੀਂ ਗੱਲ ਕਰਦੇ ਹੋ, ਪ੍ਰੋਜੈਕਟ ਦੀ ਗੱਲ ਕਰਦੇ ਹੋ, ਇਹਨੂੰ ਛੱਡ ਦਈਏ ਬਈ, ਨਦੀ ਜਾ ਕੇ ਦੇਖੋ, ਅੱਜ ਉੱਥੇ ਲੋਕਾਂ ਦੇ ਲੋਕੀ ਆਨੰਦ ਮਾਣ ਰਹੇ ਹੋ। ਗੁਰੂ ਨਾਨਕ ਦੇਵ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਨਦੀ ਬਣੀ ਹੋਈ ਹੈ ਔਰ ਸਾਫ਼ ਕੀਤੀ ਹੈ। ਅੱਜ ਹਿੰਦੁਸਤਾਨ ਦੇ ਸਾਡੇ ਐਕਸ ਰਾਸ਼ਟਰਪਤੀ ਅਬਦੁਲ ਕਲਾਮ ਜੀ ਨੇ ਉਹ ਮੌਕੇ ਤੇ ਆ ਕੇ ਦੇਖ ਕੇ ਗਏ, ਉਹ ਪਦਮ ਸ਼੍ਰੀ ਅਵਾਰਡੀ ਨੇ। ਔਰ ਮੈਂ ਤਾਂ ਕਹਿ ਸਕਦਾ ਵੀ ਵਿਰੋਧੀਆਂ ਕੋਲ ਬੋਲਣ ਜੋਗਾ ਕੁਛ ਵੀ ਨਹੀਂ ਹੈ ਜੀ। ਉਹਨਾਂ ਨੇ ਸਿਰਫ ਇੱਕ ਬਹਾਨਾ ਜੀ, ਮੈਂ ਹਾਊਸ 'ਚ ਬੈਠਦਾ ਜੀ, ਮੈਂ ਡੇਲੀ ਹਾਊਸ ਅਟੈਂਡ ਕਰਦਾ। ਹਾਊਸ ਵਿੱਚ ਹੁੰਦਾ ਕੀ ਆ, ਆਉਂਦੇ ਆ ਦਸ ਮਿੰਟ, ਬਾਰਾਂ ਮਿੰਟ, ਤੇਰ੍ਹਵਾਂ ਮਿੰਟ ਹੀ ਲਾਉਂਦੇ, ਕੋਈ ਨਾ ਕੋਈ ਬਹਾਨਾ ਮਾਰ ਕੇ ਬਾਹਰ ਜੜਦਾ ਕਰ, ਕਿਉਂਕਿ ਉਹਨਾਂ ਕੋਲ ਫੇਸ ਕਰਨ ਦੀ ਤਾਕਤ ਹੀ ਨਹੀਂ ਹੈ। ਅੱਜ ਸਾਡਾ ਹਾਊਸ ਦੇ ਵਿੱਚ ਬਜਟ ਪਾਸ ਹੋਇਆ, ਕੀ ਵਿਰੋਧੀ ਪਾਰਟੀ ਦਾ ਹੱਕ ਨਹੀਂ ਬਣਦਾ ਬਜਟ ਦੇ ਵਿੱਚ ਕਟਾਸ ਕਰਨ, ਬਜਟ 'ਚ ਬੋਲਣ, ਸਾਡੇ ਨੁਕਸ ਕੱਢਣ? ਕੋਈ ਨੁਕਸ ਕੱਢਿਆ? ਇੱਕ ਨੁਕਸ ਕੱਢਣ, ਬਜਟ ਤੇ ਬਹਿਸ ਕਰਨ। ਕੱਲ੍ਹ ਸਾਰਾ ਦਿਨ ਬਹਿਸ ਵਾਸਤੇ ਸੀਗਾ, ਬਹਿਸ ਕਰਨ ਆਏ, ਬਚ ਗਏ ਹਾਊਸ 'ਚੋਂ।
ਰਵਨੀਤ ਬਿੱਟੂ ਕਹਿੰਦੇ ਨੇ ਕਿ ਜਿਹੜਾ ਭਾਂਡਾ ਖਾਲੀ ਹੁੰਦਾ ਉਹ ਜ਼ਿਆਦਾ ਖੜਕਦਾ, ਉਹਨੇ ਕਟਾਕਸ਼ ਕੀਤਾ।
ਸਾਡਾ ਤਾਂ ਭਾਂਡਾ ਭਰਿਆ ਹੋਇਆ, ਉਹ ਛਲਕ ਰਿਹਾ, ਸਾਡਾ ਭਾਂਡਾ ਤਾਂ ਛਲਕ ਕੇ ਬਾਹਰ ਆ ਰਿਹਾ, ਇੰਨੀ ਡਿਵੈਲਪਮੈਂਟ ਹੋ ਰਹੀ ਹੈ। ਮੇਰੇ ਹਲਕੇ ਦੇ ਵਿੱਚ ਸੈਂਤੀ ਸਾਲ ਦਾ ਰਿਕਾਰਡ ਤੇ ਤਿੰਨ ਸਾਲ ਦਾ ਰਿਕਾਰਡ ਕੱਢ ਲਓ। ਮੈਂ ਤਾਂ ਆਪਣੇ ਹਲਕੇ ਦੀ ਗੱਲ ਕਰੂੰਗਾ ਨਾ, ਹਾਂ ਮੇਰੇ ਹਲਕੇ ਦੀ ਗੱਲ ਕਰੂੰ। ਜੇ ਦੋ ਸੌ ਕਰੋੜ ਨਾਲ ਅੱਪ ਕਰ ਗਏ, ਰਿਕਾਰਡ ਕਢਾ ਲੈਂਦੇ ਆ। ਆ ਤਿੰਨ ਸਾਲ ਦੋ ਸੌ ਕਰੋੜ ਤੋਂ ਉੱਪਰ ਚਲਾ ਗਿਆ। ਮੈਂ ਤਾਂ ਪਿੱਛੇ
ਤਾਂ ਸਰਕਾਰ ਦੇ ਕੰਮਾਂ ਦਾ ਪੈਮਾਨਾ ਜਨਤਾ ਦਾ ਵਿਸ਼ਵਾਸ ਹੁੰਦਾ। ਹੁਣ ਲੁਧਿਆਣਾ ਵੈਸਟ ਦੀਆਂ ਚੋਣਾਂ ਆ ਰਹੀਆਂ ਵਾ, ਕਿਸ ਤਰ੍ਹਾਂ ਦਾ ਕੀ ਲੱਗਦਾ ਕਿ ਤੁਹਾਨੂੰ ਜਿਹੜਾ ਵਾ ਜਨਤਾ ਜਿਹੜਾ ਲਗਾਤਾਰ ਵਿਸ਼ਵਾਸ ਜਤਾ ਰਹੀ ਹੈ, ਇਸ ਵਾਰ ਫਿਰ ਜਤਾਏਗੀ ਵਿਸ਼ਵਾਸ?
ਬਾਬਾ ਬਿਲਕੁਲ ਕਿਰਪਾ ਕਰੂਗਾ, ਲੋਕਾਂ ਨੇ ਡਿਵੈਲਪਮੈਂਟ ਤੇ ਵੋਟ ਪਾਣੀ ਹੈ, ਲੋਕੀ ਡਿਵੈਲਪਮੈਂਟ ਤੇ ਵੋਟ ਪਾਣਗੇ। ਮੈਂ ਤੁਹਾਡੇ ਸਾਹਮਣੇ ਆਏਗਾ, ਜਿੱਤਾਂਗੇ ਬਿਲਕੁਲ। ਕਾਰਪੋਰੇਸ਼ਨ ਜਿੱਤੀਆਂ, ਸਾਡੇ ਮਾਨਯੋਗ ਸਵਰਗੀ ਗੁਰਪ੍ਰੀਤ ਗੋਗੀ ਜੀ ਨੇ ਇਲੈਕਸ਼ਨ ਕਰਵਾਏ ਕਾਰਪੋਰੇਸ਼ਨ ਦੇ, ਦਸ ਸੀਟਾਂ ਜਿੱਤੀਆਂ ਨੇ ਉਹਨਾਂ ਨੇ। ਇਹ ਨਹੀਂ ਗੱਲ ਹੈਗੀ ਕਾਰਪੋਰੇਸ਼ਨ ਜਿੱਤਾਂਗੇ, ਕਾਰਪੋਰੇਸ਼ਨ ਜਿੱਤੀ ਹੈ, ਵਿਧਾਨ ਸਭਾ ਵੀ ਜਿੱਤਾਂਗੇ। ਇਹ ਤਾਂ ਦੇਖੋ, ਮੈਂ ਤਾਂ ਤੁਹਾਨੂੰ ਇੱਕ ਗੱਲ ਕਰ ਰਿਹਾ, ਲੋਕਾਂ ਨੂੰ ਚੰਮ ਪਿਆਰਾ ਨਹੀਂ, ਲੋਕਾਂ ਨੂੰ ਕੰਮ ਪਿਆਰਾ। ਕੰਮ ਕਰਕੇ ਦੇ ਰਹੇ ਆ। ਇਹਨਾਂ ਨੂੰ ਪੱਥਰ ਨਹੀਂ ਲਾਏ, ਪੱਥਰ ਲਾ ਕੇ ਮੂਰਤ ਕਰਾਂਗੇ, ਹੋਰ ਪੱਥਰ ਲਾਵਾਂਗੇ, ਅੱਗੇ ਵੀ ਜਾਣਗੇ, ਪੱਥਰ ਹੋਰ ਲੱਗਣੇ ਆ। ਆ ਮੈਂ ਜਿਹੜਾ ਕਹਿੰਦੇ ਸੀ ਨਾ ਬਾਰਾਂ ਸਾਲ ਤੋਂ ਬੁੱਢੇ ਤੇਰਾ ਤਾਂ ਪੁੱਲ ਨਹੀਂ ਬਣ ਸਕਦਾ, ਕਹਿੰਦੇ ਸੀ ਨਾ, ਤੁਸੀਂ ਵੀ ਕਹਿੰਦੇ ਸੀ ਨਾ, ਨਹੀਂ ਦੇਖੋ ਬੱਗਾ ਜੀ ਖਾਬ ਦੇਖਦੇ ਹੋ।
ਲਾਲ ਸਿਨੇਮੇ ਵਾਲਾ।
ਮੈਂ ਯਾਦ ਕਰਾਣਾ ਤੁਹਾਨੂੰ ਵੀ, ਮੈਂ ਤੁਹਾਨੂੰ ਵੀ ਨਹੀਂ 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 ਮੈਂ ਤੁਹਾਨੂੰ ਯਾਦ, ਮੈਂ ਤੁਹਾਨੂੰ ਮੈਂ ਬਿਲਕੁਲ ਮੈਂ ਮੈਂ ਸਾਲ ਪੂਰਾ ਹੋਏਗਾ ਅਪ੍ਰੈਲ ਦੀ ਲਾਸਟ ਇਕੱਤੀ ਨੂੰ, ਹਾਂ ਇਕੱਤੀ ਇਕੱਤੀ ਅਪ੍ਰੈਲ ਨੂੰ, ਇਕੱਤੀ ਅਪ੍ਰੈਲ ਨੂੰ ਸਾਲ ਹੋਏਗਾ।
ਪਰ ਸਾਲ ਦੀ ਡੈਡਲਾਈਨ ਸੀ, ਡੈਡਲਾਈਨ ਪੂਰੀ ਹੋ ਚੁੱਕੀ ਹੈ। ਤੁਸੀਂ ਕਿਹਾ ਸੀ ਸਾਲ ਇਹ ਪੂਰਾ ਹੋਏਗਾ। ਅਸੀਂ ਜਦੋਂ ਉਦਘਾਟਨ ਕੀਤਾ ਸੀ, ਤੁਹਾਨੂੰ ਇਹੀ ਪਹਿਲਾਂ ਪੁੱਛਿਆ ਇਕੱਤੀ ਦਸੰਬਰ।
ਤੁਹਾਡੇ ਸਾਹਮਣੇ ਮੈਂ ਚਲਾਉਂਗਾ ਪੁੱਲ। ਲੈਂਟਰ ਪੈ ਗਿਆ, ਵੀਹ ਦਿਨ ਚ ਪੱਕ ਜੂਗਾ, ਪੱਚੀ ਦਿਨ ਪੱਕ ਜੂਗਾ। ਅਪ੍ਰੈਲ ਇਕੱਤੀ ਨੂੰ ਅਸੀਂ ਮੂਰਤ ਕਰਾਂ, ਬਾਬੇ ਦੀ ਕਿਰਪਾ ਨਾਲ ਕਰਾਂਗੇ। ਕਹਿਣ ਦਾ ਮਕਸਦ ਹੈ ਜੋ ਕਿਹਾ ਉਹ ਕਰਿਆ। ਦਸ ਸਾਲ ਬਾਰਾਂ ਸਾਲ ਪੁੱਲ ਨਹੀਂ ਚਲਾ ਸਕੇ ਹੋ।
ਪਰਾਸ਼ਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਨਗਰ ਨਿਗਮ ਦਾ ਹੁਣ ਹਾਊਸ ਜਿਹੜਾ ਵਾ ਬਣ ਚੁੱਕਾ ਵਾ, ਤੁਹਾਡੀ ਮੈਜੋਰਟੀ ਹੈ, ਨਗਰ ਨਿਗਮ ਨੂੰ ਲੈ ਕੇ ਬੜੇ ਸਵਾਲ ਚੁੱਕੇ ਜਾਂਦੇ ਰਹੇ ਨੇ, ਕੰਮਾਂ ਨੂੰ ਲੈ ਕੇ ਬਹੁਤ ਸਵਾਲ ਚੁੱਕੇ ਜਾਂਦੇ ਰਹੇ ਨੇ, ਸੱਤਾ ਧਿਰ ਦੇ ਕੌਂਸਲਰ ਵੀ ਸਵਾਲ ਚੁੱਕੇ ਜਾਂਦੇ ਰਹਿੰਦੇ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਇੱਕ ਸਵਾਲ ਹੈ ਉਹਨਾਂ ਦਾ ਹੱਲ ਕਿੱਦਾਂ ਹੋਊਗਾ?
ਜਿਵੇਂ ਬੱਗਾ ਜੀ ਨੇ ਦੱਸਿਆ ਜੀ, ਕੰਮ ਕਰਕੇ ਦਿਖਾਵਾਂਗੇ ਜੀ। ਹੁਣ ਕੱਲ ਫਾਈਨਾਂਸ ਕਮੇਟੀ ਦੀ ਮੀਟਿੰਗ ਹੋਈ ਹੈ, ਇਸ ਮੀਟਿੰਗ 'ਚ ਵੀ ਨਾਰਥ ਸਭ ਤੋਂ ਉੱਤੇ ਆ। ਇਹਨਾਂ ਦੇ ਕੰਮ ਬਹੁਤ ਪਾਸ ਹੋਏ ਆ।
ਬੱਤੀ ਕਰੋੜ ਦੇ ਆ।
ਕੱਲ ਸਾਰੇ ਕੰਮ ਪਾਸ ਕੀਤੇ ਇਹਨਾਂ ਦੇ ਵੀ। ਨਾਰਥ ਬਹੁਤ ਅੱਗੇ ਜਾ ਰਿਹਾ।
Thank you, ਧੰਨਵਾਦ ਜੀ, ਧੰਨਵਾਦ ਭਰਾ ਮੇਰੇ ਦਾ।
ਹਾਂ, ਕੱਲ ਕੱਲ ਸਾਰੇ ਕੰਮ ਪਾਸ ਹੋ ਗਏ ਆ।
Thank
ਪਹਿਲੇ ਪਹਿਲੇ ਹਾਊਸ ਪਹਿਲੇ ਹਾਊਸ ਦੀ ਮੀਟਿੰਗ ਦੇ ਵਿੱਚ ਹੀ ਕਹਿੰਦੇ ਹਾਲੇ ਤਾਂ ਚਾਹ ਸਮੋਸੇ ਚੱਖੇ ਵੀ ਨਹੀਂ ਸੀਗੇ, ਮੀਟਿੰਗ ਬਜਟ ਪਾਸ ਕਰ ਦਿੱਤਾ ਗਿਆ।
ਮੈਨੂੰ ਇੱਕ ਗੱਲ ਦੱਸੋ, ਬਜਟ ਤੇ ਕਦੋਂ ਜ਼ੀਰੋ ਹਾਊਸ ਮਿਲਦਾ ਹੁੰਦਾ? ਕਦੇ ਮਿਲਿਆ ਪੱਚੀ ਸਾਲ ਚ? ਪੱਚੀ ਸਾਲ ਤਾਂ ਮੈਨੂੰ ਹੋ ਗਿਆ ਹਾਊਸ 'ਚ। ਕਿਸੇ ਸਰਕਾਰ ਵੀ ਹੋਵੇ, ਜ਼ੀਰੋ ਹਾਊਸ ਬਜਟ ਤੇ ਨਹੀਂ।
ਤੁਹਾਡੇ ਪੁਰਾਣੇ ਸਾਥੀ ਰਹੇ, ਸਵਾਲ ਚੱਕਦੇ ਰਹੇ ਆ, ਜਿਨ੍ਹਾਂ ਦੇ ਨਾਲ ਤੁਸੀਂ ਪੁਰਾਣੇ ਹਾਊਸ ਦੇ ਵਿੱਚ ਬੈਠਦੇ ਰਹੇ ਹੋ।
ਮੈਂ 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 ਥੋੜੀ ਚਰਚਾ ਕਰਾਂ ਇੱਥੇ,
ਮੈਂ ਤੁਹਾਨੂੰ ਇਹ ਦੱਸਦਾ ਨਾ, ਮੈਂ ਉਦੋਂ ਵੀ ਉਹਨੂੰ ਕਿਹਾ ਸੀਗਾ, ਮੈਂ ਕਿਹਾ ਅੱਗੇ ਕਦੇ ਹੋਇਆ ਅੱਜ ਤੱਕ ਪੱਚੀ ਸਾਲਾਂ 'ਚ? ਪੁੱਛਿਆ ਸੀ ਮੈਂ। ਨਹੀਂ, ਸਾਡਾ ਤਾਂ ਓਪੋਜੀਸ਼ਨ ਆ ਜੀ, ਅਸੀਂ ਤਾਂ ਰੌਲਾ ਪਾਣਾ ਹੀ ਆ। ਇਹ ਕੋਈ ਗੱਲ ਥੋੜਾ ਮੰਨ। ਤੁਸੀਂ ਕਿਹੜੇ ਕੰਮ ਕਰਨ ਆਏ ਹੋ? ਬਜਟ ਤੇ ਬੋਲੋ, ਉਹ ਚ ਨੁਕਸ ਕੱਢੋ, ਠੀਕ ਹੈ ਕਿ ਨਹੀਂ?
ਇਹ ਤਾਂ ਜਵਾਬ ਮੈਂ ਦੇਣਾ ਥੋੜਾ ਜਿਹਾ, ਮੇਰੇ ਕੋਲ ਲੈ ਲਓ।
ਹੁਣ।
ਮੈਂ ਵੀ ਉਸ ਦਿਨ ਹਾਊਸ ਦੀ ਮੀਟਿੰਗ ਸੀਗਾ ਕਾਰਪੋਰੇਸ਼ਨ ਦੇ ਹਾਊਸ ਦੇ ਵਿੱਚ। ਵਿਰੋਧੀ ਧਿਰ ਦੇ ਜਿਹੜੇ ਨੇਤਾ ਸਾਡੇ ਸਾਡੇ ਸਤਿਕਾਰ ਮੇਰਾ ਭਾਈ ਹੈ ਛੋਟਾ, ਉਹ ਸ਼ਾਮ ਸੁੰਦਰ ਮਲਹੋਤਰਾ, ਉਹ ਬਾਰ-ਬਾਰ ਕਹਿ ਰਹੇ ਸੀ ਬਜਟ ਤੇ ਬਹਿਸ ਕਰੋ, ਬਜਟ ਤੇ ਬਹਿਸ ਕਰੋ। ਇੱਕ ਪਾਸੇ ਕੋਈ ਬੀਜੇਪੀ ਵਾਲੇ ਸੀ, ਉਹ ਕਹਿੰਦੇ ਨਹੀਂ ਬਜਟ ਨੂੰ ਕੱਲਾ ਕੱਲਾ ਬੋਲ ਕੇ ਸਾਡੀ ਬਹਿਸ ਕਰਾਓ। ਉਹ ਸੋਰਿਓ ਥੋੜਾ ਜਿਹਾ ਪੜ੍ਹ ਲਓ ਯਾਰ, ਥੋੜਾ ਜਿਹਾ ਪੜ੍ਹ ਲਓ। ਕੱਲ੍ਹ ਵਿਧਾਨ ਸਭਾ ਦਾ ਬਜਟ ਪੇਸ਼ ਹੋਇਆ ਪਰਸੋਂ, ਚੀਮਾ ਸਾਹਿਬ ਨੇ ਬਜਟ ਪੇਸ਼ ਕੀਤਾ, ਵਿਰੋਧੀ ਧਿਰ ਨੇ ਬੈਠ ਕੇ ਸੁਣਿਆ, ਬੈਠ ਕੇ, ਮੈਂ ਤੁਹਾਨੂੰ ਪਹਿਲਾਂ ਹੀ ਬੋਲਦੇ ਗਿਆ ਨਾ, ਬੈਠ ਕੇ ਸੁਣਿਆ, ਇੱਕ ਦਿਨ ਪੂਰਾ ਦਿੱਤਾ ਕਿ ਤੁਸੀਂ ਬਹਿਸ ਕਰ ਲਓ, ਇੱਕ ਇੱਕ ਆਈਟਮ ਤੇ ਬਹਿਸ ਕਰ ਲਓ, ਚਲੇ ਗਏ।
ਮਤਲਬ ਕਹਿਣ ਦਾ ਕਿ ਬਹਿਸ ਕਰਨ ਦੇ ਵਿੱਚ ਬੈਠਣਾ ਨਹੀਂ ਹੈ। ਜਦੋਂ ਉਹ ਪੇਸ਼ ਹੋ ਰਿਹਾ ਸੀ, ਉਹਨੂੰ ਪਤਾ ਹੈ ਕਿ ਜਦੋਂ ਬਜਟ ਪੇਸ਼ ਹੁੰਦਾ ਹੈ, ਇਹ ਬਜਟ ਖਜ਼ਾਨਾ ਮੰਤਰੀ ਪੇਸ਼ ਕਰਦਾ ਔਰ ਉਹਨੇ ਤਕਰੀਬਨ ਸਾਰਾ ਬਜਟ ਪੜ੍ਹਨਾ ਹੁੰਦਾ। ਬਜਟ ਪੜ੍ਹਨ ਤੋਂ ਬਾਅਦ ਟਾਈਮ ਦਿੱਤਾ ਜਾਂਦਾ ਹੈ ਕਿ ਤੁਸੀਂ ਹੁਣ ਇੱਥੇ ਕਟਾਸ ਕਰ ਲਓ, ਇੱਥੇ ਤੁਹਾਡਾ।
ਕਹਿੰਦੇ ਤੁਹਾਡਾ ਹੋਮਵਰਕ ਪੂਰਾ ਨਹੀਂ ਸੀਗਾ, ਡੰਮੀ ਜਿਹੜਾ ਵਾ ਮੇਅਰ ਬਣਾਇਆ ਗਿਆ ਵਾ। ਜਦੋਂ ਉਹਨਾਂ ਨੂੰ ਸਟਰੀਟ ਲਾਈਟਾਂ ਵਾਸਤੇ ਚਾਲੀ ਕਰੋੜ ਰੁਪਏ ਦਾ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕੋਲ ਜਵਾਬ ਨਹੀਂ ਨਿਕਲਿਆ।
ਦੇਖੋ, ਮੇਰੀ ਗੱਲ ਸੁਣੋ, ਹੱਥ ਨਾ ਪਹੁੰਚੇ ਥੂ ਕੋੜੀ, ਇੱਕੋ ਇੱਕੋ ਗੱਲ ਕਰਾਂ, ਹੱਥ ਨਾ ਪਹੁੰਚੇ ਥੂ ਕੋੜੀ। ਬਜਟ ਤਾਂ ਆਪ ਨਹੀਂ ਦੇਖ ਕੇ ਆਏ, ਬਹੱਤਰ ਘੰਟੇ ਪਹਿਲਾਂ ਬਜਟ ਭੇਜਿਆ ਉਹਨਾਂ ਨੂੰ, ਬਜਟ ਤਾਂ ਪੜ੍ਹ ਕੇ ਨਹੀਂ ਆਏ। ਸਾਨੂੰ ਬਜਟ ਪੜ੍ਹ ਲੈਂਦੇ ਹੋ। ਜਿਹੜਾ ਬੰਦਾ ਕਹੂਗਾ ਕਿ ਕੱਲੀ ਕੱਲੀ ਆਈਟਮ ਤੇ ਬੋਲੇ, ਇਹਦਾ ਮਤਲਬ ਉਹਦੀ ਤਿਆਰੀ ਨਹੀਂ ਹੈਗੀ। ਤੁਸੀਂ ਬਜਟ ਪੜ੍ਹ ਕੇ ਆਏ ਹੋ, ਬਜਟ ਤੋਂ ਬਾਅਦ ਤੁਹਾਨੂੰ ਟਾਈਮ ਦੇਣਾ, ਦੋ ਘੰਟੇ ਦਿੰਦੇ, ਤਿੰਨ ਘੰਟੇ ਦਿੰਦੇ, ਤੁਹਾਨੂੰ ਵਿਰੋਧੀ ਧਿਰ ਦੇ ਨੇਤੇ ਨੂੰ ਬੁਲਾਉਣਾ ਸੀਗਾ, ਤੁਸੀਂ ਆਪ ਹੀ ਵਿੱਚੋਂ ਭੱਜਣ ਲੱਗ ਗਏ। ਮਤਲਬ ਕਹਿੰਦਾ ਕੱਲ੍ਹ ਵਿਧਾਨ ਸਭਾ ਦਾ ਬਜਟ ਪੇਸ਼ ਹੋਇਆ, ਅਸੀਂ ਸਾਰਾ ਦਿਨ ਬਹਿਸ ਵਾਸਤੇ ਰੱਖਿਆ ਸੀ। ਜਿਹੜੇ ਬੀਜੇਪੀ ਵਾਲੇ, ਜਿਹੜੇ Akali Dal ਵਾਲੇ, ਮਨਪ੍ਰੀਤ ਆਲੀ ਜੀ, ਬੀਐਸਪੀ ਵੱਲੋਂ, ਉਹਨਾਂ ਨੇ ਬੋਲਿਆ ਨਾ। ਕਾਂਗਰਸ ਕਿਉਂ ਨਹੀਂ ਬੋਲੀ? ਕਾਂਗਰਸ ਕਿਉਂ ਨਹੀਂ ਬੋਲੀ? ਬੋਲੋ, ਕਿਉਂ ਨਹੀਂ ਬੋਲੀ? ਤੇ ਉਹਨਾਂ ਕੋਲ ਕੁਝ ਹੈ ਨਹੀਂ ਸੀ ਬੋਲਣ ਜੋਗਾ, ਕਿਉਂਕਿ ਬਜਟ ਹੀ ਨਾ ਵਧੀਆ ਦਿੱਤਾ ਹੋਇਆ ਸੀਗਾ। ਹਰ ਇਹ ਹਰ ਸਿਸਟਮ ਦੇ ਵਿੱਚ ਇਨਕਰੀਜ਼ ਕੀਤੀ ਹੈ, ਕਿਤੇ ਪਿੱਠ ਨਹੀਂ ਦਿਖਾਈ। ਜੇ ਆਪਾਂ ਕਿਹਾ ਵੀ ਸਾਡਾ ਬਜਟ ਪਿਛਲਾ ਪੂਰਾ ਹੋਇਆ ਤੇ ਆਪਾਂ ਇਸ ਲਈ ਅਗਲਾ ਵਧਾਉਣਾ ਨਹੀਂ, ਹਰ ਬਜਟ ਦੇ ਵਿੱਚ ਕਿਤੇ ਤੀਹ ਪਰਸੈਂਟ, ਕਿਤੇ ਵੀਹ ਪਰਸੈਂਟ, ਕਿਤੇ ਦਸ ਪਰਸੈਂਟ, ਕਿਤੇ ਪੰਦਰਾਂ ਪਰਸੈਂਟ ਇਨਕਰੀਜ਼ ਕੀਤਾ ਬਜਟ ਨੂੰ। ਜਿਹੜਾ ਬਜਟ ਉਹਨਾਂ ਦੀ ਉਹ ਅੱਜ
ਪਰ ਮਹਿਲਾਵਾਂ ਦਾ ਗਿਆਰਾਂ ਸੌ ਹਾਲੇ ਤੱਕ ਆਂਦਾ ਨਜ਼ਰ ਨਹੀਂ ਆ ਰਿਹਾ। ਆਜ ਤੱਕ ਦੀ ਇੰਟਰਵਿਊ ਦੇ ਵਿੱਚ ਥੋੜੇ ਦਿਨ ਪਹਿਲਾਂ ਮੁੱਖ ਮੰਤਰੀ ਨੇ ਕਿਹਾ ਸੀ ਇਸ ਬਜਟ ਦੇ ਵਿੱਚ ਅਸੀਂ ਸਾਰਾ ਅਰੇਂਜਮੈਂਟ ਕਰ ਲਿਆ ਵਾ, ਪਰ ਹੋਏਗਾ, ਪਰ ਇਸ ਬਜਟ ਕੋਈ ਵੀ ਉਸ ਤਰ੍ਹਾਂ ਦੀ
ਮੈਂ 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 ਦੱਸ ਮੈਂ ਦੱਸਦਾ ਮੈਂ ਦੱਸਦਾ ਮੈਂ ਦੱਸਦਾ ਕੋਈ ਵੀ ਚੋ ਚੀਜ਼ ਹੁੰਦੀ ਹੈ, ਉਹਨੂੰ ਪ੍ਰੈਕਟੀਕਲੀ ਕਰਕੇ ਲੈ ਜਾਣਾ, ਕਿਉਂਕਿ ਕੋਰਟਾਂ ਸਾਡੇ ਉੱਪਰ ਖੁੱਲੀਆਂ ਹੋਈਆਂ ਨੇ। ਜਦੋਂ ਇੱਕ ਬੰਦਾ ਕੋਰਟ ਚਲ ਜਾਂਦਾ, ਉਹਦੇ ਚ ਰੜਕਾ ਪੈ ਜਾਂਦਾ, ਮੁੜ ਕੇ ਆਪਾਂ ਕੋਰਟਾਂ 'ਚ ਘੁੰਮਾਂਗੇ। ਸਾਨੂੰ ਸਾਰਾ ਐਨਓਸੀ ਸੀਗੀ, ਡੇਢ ਸਾਲ ਦੋ ਸਾਲ ਆਪਾਂ ਕੋਰਟਾਂ 'ਚ ਧੱਕੇ ਖਾਧੇ ਆ। ਇੱਕ ਬੰਦੇ ਨੇ ਜਾ ਕੇ ਸਾਨੂੰ ਉੱਥੇ ਐਲਪੀ ਬੰਦਾ ਪਾਤੀ ਤੇ ਆਪਾਂ ਡੇਢ ਦੋ ਸਾਲ ਸਫ਼ਰ ਕੀਤਾ। ਅਸੀਂ ਚਾਹੁੰਦੇ ਹਾਂ ਕਿ ਟੋਟਲੀ ਟੋਟਲੀ ਇੱਕ ਮਹਿਲਾ ਵੀ ਵਿੱਚੋਂ ਬਾਹਰ ਨਹੀਂ ਰਹਿਣੀ ਚਾਹੀਦੀ। ਸਾਡੀ ਐਕਸਰਸਾਈਜ਼ ਚੱਲ ਰਹੀ ਹੈ। ਰੋਜ਼ੇ ਨਹੀਂ ਮੁੱਕ ਗਏ ਰੋਜ਼ੇ।
ਸਤਾਈ ਤੋਂ ਪਹਿਲਾਂ ਹੋ ਜਾਏਗਾ ਕੰਮ।
ਮੈਂ ਕਿਹਾ ਤੁਹਾਡੇ ਸਤਾਈ, ਮੈਂ ਤੁਸੀਂ ਦੇਖਿਓ ਸੀ, ਅਗਲੇ ਬਜਟ 'ਚ ਆਪਾਂ ਲੈ ਕੇ ਆਵਾਂਗੇ, ਹਾਊਸ ਦੀ ਮੀਟਿੰਗ ਜਾਏਗਾ, ਸਾਡੀ ਵਿਧਾਨ ਸਭਾ ਦੀ ਆਪਣਾ ਕੈਬਨਿਟ ਦੀ ਮੀਟਿੰਗ ਜਾਊਗਾ। ਫੁੱਲ ਤਿਆਰੀ ਹੋ ਰਹੀ ਹੈ, ਕਿਉਂਕਿ ਸਾਡੀਆਂ ਚਾਰ ਗਰੰਟੀਆਂ ਸੀਗੀਆਂ। ਪਹਿਲੇ ਬਿਜਲੀ ਨੱਬੇ,
ਤੁਸੀਂ ਗਾਰੰਟੀ ਦਿੰਦੇ ਹੋ ਕਿ ਛੱਬੀ ਦੀ ਬਜਟ ਦੇ ਵਿੱਚ ਜਿਹੜਾ ਵਾ ਮਹਿਲਾਵਾਂ ਉਮੀਦ ਰੱਖਣਗੇ ਉਹਨਾਂ ਨੂੰ ਹਜ਼ਾਰ ਰੁਪਇਆ ਮਹੀਨਾ ਮਿਲੇਗਾ?
ਮੈਂ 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 ਕਰ ਰਿਹਾ ਨਾ ਗੱਲ। ਸਾਡੀਆਂ ਚਾਰ ਗਰੰਟੀਆਂ ਸੀ। ਸਭ ਤੋਂ ਪਹਿਲਾਂ ਬਿਜਲੀ ਨੱਬੇ ਪਰਸੈਂਟ ਲੋਕਾਂ ਨੂੰ ਫ੍ਰੀ। ਐਜੂਕੇਸ਼ਨ, ਸਾਡੇ ਸਕੂਲਾਂ ਦੀ ਨੁਹਾਰ ਦੇਖੋ ਤੇ ਨਿਹਾਰ ਦੇਖੋ ਕਿੱਦਾਂ ਬਦਲੀ ਹੈ। ਮੇਰੇ ਹਲਕੇ ਦੇ ਵਿੱਚ ਹਰ ਸਕੂਲ ਦੇ ਵਿੱਚ ਕੰਮ ਚੱਲ ਰਿਹਾ, ਸਰਕਾਰੀ ਸਕੂਲ ਦੇ ਵਿੱਚ। ਆ ਹੁਣ ਮੈਂ ਖੱਡੇ ਵਾਲਾ ਸਕੂਲ ਇੱਕ ਕਰੋੜ ਰੁਪਈਆ, ਇੱਕ ਕਰੋੜ ਰੁਪਈਆ। ਗੱਲਾਂ ਛੋਟੀਆਂ ਹੁੰਦੀਆਂ, ਤੇ ਹੁਣ ਮੈਂ ਨਾਲ ਲੈ ਕੇ ਚੱਲਦਾ, ਬਿਲਡਿੰਗ ਦੀ ਸਾਰੀ ਹੋ ਰਹੀ ਹੈ। ਜਿੱਥੇ ਕੁਝ ਵੀ ਨਹੀਂ ਸੀਗਾ, ਜਿੱਥੇ ਪਿਛਲੀਆਂ ਸਰਕਾਰਾਂ ਪੰਤਾਲੀ ਸਾਲ ਬੱਚਿਆਂ ਨੂੰ ਥੱਲੇ ਬਿਠਾਉਂਦੀਆਂ ਰਹੀਆਂ, ਅੱਜ ਸਕੂਲ ਦੀ ਬਿਲਡਿੰਗ ਦਾ ਕੰਮ ਚੱਲ ਰਿਹਾ। ਇਹਨਾਂ ਜੇ ਵਾਰਡ ਦੇ ਕੌਂਸਲਰ, ਇਹਨਾਂ ਦੇ ਹਲਕੇ ਦੇ ਵਾਰਡ ਦੇ ਸਾਢੇ ਤਿੰਨ ਕਰੋੜ ਰੁਪਈਆ। ਮਤਲਬ ਕਿ ਅਸੀਂ ਸਕੂਲਾਂ ਦੇ ਉੱਪਰ ਲਾ ਰਹੇ ਹਾਂ ਯਾਰ। ਦੂਜੀ ਸਾਡੀ ਅਸੀਂ ਐਜੂਕੇਸ਼ਨ ਦੇ, ਤੀਜੀ ਸਾਡੀ ਹੈਲਥ, ਹਰ ਮਹੱਲਾ ਕਲੀਨਿਕ, ਹਰ ਵਾਰਡ ਦੇ ਵਿੱਚ ਮਹੱਲਾ ਕਲੀਨਿਕ। ਆ ਨਾਲ ਪਾਰਕ ਹੈ, ਰੋਜ਼ ਸੌ ਬੰਦਾ, ਸੌ ਮੈਂਬਰ, ਡੇਢ ਸੌ ਮੈਂਬਰ ਰੋਜ਼ ਪਰਿਵਾਰ ਤੋਂ ਦਵਾਈ ਫ੍ਰੀ ਲੈ ਰਿਹਾ, ਚੈੱਕਅਪ ਫ੍ਰੀ ਕਰਾ ਰਿਹਾ। ਨੌ ਮਹੱਲਾ ਕਲੀਨਿਕ ਆਪਣੇ ਹਲਕੇ 'ਚ ਖੋਲ੍ਹੇ ਆ। ਚੌਥੀ ਮਹਿਲਾਵਾਂ ਲਾ ਗਿਆ, ਉਹ ਵੀ ਦਿਆਂਗੇ। ਤੁਸੀਂ ਛੱਬੀ ਦੀ ਗੱਲ ਕਰਦੇ ਹੋ, ਸਾਡਾ ਸੈਸ਼ਨ ਲਾ ਲੈਂਦੇ ਹੋ, ਤੁਹਾਨੂੰ ਕਵਾਂਗੇ ਆ ਚਿੱਠੀ ਪੜ੍ਹ ਲਓ, ਅਸੀਂ ਪਾਸ ਕਰਤਾ।
ਜੀ ਬਿਲਕੁਲ, ਐ ਸੀਗੇ ਮਦਨ ਲਾਲ ਬੱਗਾ, ਜਿਹੜੇ ਵਿਰੋਧੀਆਂ ਦੇ ਜਿੱਥੇ ਸਵਾਲਾਂ ਦਾ ਠੋਕਵਾਂ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਕਹਿ ਰਹੇ ਨੇ ਕਿ ਮਹਿਲਾਵਾਂ ਨੂੰ ਦਿੱਤੀ ਗਰੰਟੀ ਵੀ ਜਲਦ ਪੂਰੀ ਹੋਏਗੀ, ਅਗਲੇ ਬਜਟ ਤੋਂ ਪਹਿਲਾਂ ਹੀ ਇਹ ਗਰੰਟੀ ਪੂਰੀ ਕਰ ਦਿੱਤੀ ਜਾਏਗੀ। ਤਾਂ ਹੁਣ ਦੇਖਣਾ ਇਹ ਹੋਏਗਾ ਤੇ ਇੰਤਜ਼ਾਰ ਰਹੇਗਾ ਕਿ ਇਹ ਗਰੰਟੀ ਮਹਿਲਾਵਾਂ ਨੂੰ ਜਿਹੜੀ ਦਿੱਤੀ ਸੀ ਇਹ ਕਦੋਂ ਪੂਰੀ ਹੁੰਦੀ ਹੈ। ਤੇ ਦੂਜੇ ਪਾਸੇ ਹਲਕਾ ਨੋਰਥ ਨੂੰ ਲੈ ਕੇ ਚੱਲ ਰਹੇ ਪ੍ਰੋਜੈਕਟਾਂ ਦਾ ਉਹਨਾਂ ਨੇ ਵਿਸਤਾਰ ਨਾਲ ਦੱਸਿਆ ਤੇ ਵਿਰੋਧੀਆਂ ਨੂੰ ਠੋਕਵੇਂ ਜਵਾਬ ਦਿੱਤੇ ਆ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, charcha tv, Ludhiana.